ਦਾ ਦੂਸਰਾ ਡੇਲੀ ਵਲੌਗ। ਅੱਜ ਹੈ ਤਰੀਕ ਉੱਨੀ ਦੋ ਦੋ ਹਜ਼ਾਰ ਤੇਈ ਦੀ, ਕਾਫੀ ਦਾ ਉੱਨੀ ਦੋ ਦੋ ਹਜ਼ਾਰ ਤੇਈ ਤੇ ਦੋ ਵੱਜ ਕੇ ਸੋਲਾਂ ਮਿੰਟ ਹੋ ਗਏ ਨੇ। ਤੁਸੀਂ ਧੁੱਪ ਦੇਖ ਸਕਦੇ ਹੋ, ਧੁੱਪ ਬਹੁਤ ਵਧੀਆ ਧੁੱਪ ਹੈ, ਬਹੁਤ ਜ਼ਿਆਦਾ ਤੇਜ਼ ਧੁੱਪ ਹੈ, ਠੀਕ ਆ ਜੀ। ਤੇ ਕੱਲ ਅੱਜ ਵਾਲੀ ਵੀਡੀਓ ਜਿਹੜੀ ਮੈਂ ਅੱਜ ਅਪਲੋਡ ਕਰੀ ਸੀ, ਉਹ ਵੀਡੀਓ ਅਪਲੋਡ ਕਰੀ ਸੀ ਤੇ ਉਹ ਵੀਡੀਓ ਦੇਖ ਜਾ ਕੇ ਦੇਖ ਸਕਦੇ ਹੋ। ਤੇ ਹੁਣ ਮੈਂ ਰੋਟੀ ਰੋਟੀ ਖਾ ਚੁੱਕਿਆ ਜੀ ਤੇ ਹੁਣ ਮੈਂ ਸਟੂਡੀਓ ਚ ਆ ਗਿਆ ਵੀਡੀਓ ਬਣਾਉਣ ਵਾਸਤੇ। ਮੇਨ ਚੈਨਲ ਦੀ ਮੇਨ ਚੈਨਲ ਦੀ ਵੀਡੀਓ ਬਣਾਉਂਗਾ ਤੇ ਅਪਲੋਡ ਕਰੂੰਗਾ, ਜੋ ਚਾਰ ਵਜੇ ਤੱਕ ਅਪਲੋਡ ਹੋ ਜੂਗੀ। ਤੇ ਉਸ ਤੋਂ ਬਾਅਦ ਚ ਕੀ ਕਰਾਂਗੇ ਉਹ ਵੀ ਤੁਹਾਨੂੰ ਦੇਖਾਂਗੇ। ਜਿਹੜੀ ਦਾੜੀ ਦੂੜੀ ਇਹ ਵੀ ਆਪਾਂ ਡੈਂਟਿੰਗ ਪੇਂਟਿੰਗ ਕਰਾ ਕੇ ਆਵਾਂਗੇ, ਠੀਕ ਹੈ। ਵੈਸੇ ਮੈਂ ਅੱਜ ਆਪ ਹੀ ਸੇਵ ਕਰੂੰਗਾ ਕਿਉਂਕਿ ਮੇਰੇ ਕੋਲ ਮਸ਼ੀਨ ਹੈਗੀ ਆ। ਹੁਣ ਵੀ ਗਰਮੀ ਦਾ ਟਾਈਮ ਹੋ ਗਿਆ, ਹੁਣ ਸੇਵ ਕਰਿਆ ਕਰਾਂਗੇ ਕਿਉਂਕਿ ਹੁਣ ਆਪਾਂ ਟੋਪੀ ਲੈਣ ਲੱਗੇ ਤੇ ਸੇਵ ਕਰੂੰਗਾ ਤੇ ਕੋਈ ਮਾੜਾ ਛੋਟਾ ਮੋਟਾ ਕੰਮ ਉਹ ਕਰੂੰਗਾ। ਤੇ ਵੀਡੀਓ ਅਪਲੋਡ ਤਾਂ ਮੈਂ ਕਰ ਚੁੱਕਿਆ, ਠੀਕ ਹੈ ਜੀ, ਪੁਰਾਣੀ ਵੀਡੀਓ, ਠੀਕ ਹੈ ਜੀ। ਜੇ ਇਹ ਵੀਡੀਓ ਇਹ ਕੱਲ੍ਹ ਨੂੰ ਜਾਂ ਪਰਸੋਂ ਨੂੰ ਵੀਡੀਓ ਆ ਸਕਦੀ ਹੈ, ਠੀਕ ਹੈ ਜੀ, ਕਿਉਂਕਿ ਅੱਜ ਸੰਡੇ ਆ, ਸੰਡੇ ਨੂੰ ਛੁੱਟੀ ਆ। ਹੁਣ ਮੈਂ ਮੇਨ ਚੈਨਲ ਵੀਡੀਓ ਬਣਾਉਣ ਵਾਸਤੇ ਸਟੂਡੀਓ 'ਚ ਆ ਗਿਆ, ਬਣਾ ਕੇ ਐਡਿਟ ਤੇ ਅਪਲੋਡ ਕਰੂੰਗਾ। ਤੇ ਹੁਣ ਮੈਂ ਤੁਹਾਨੂੰ ਸ਼ਾਮ ਨੂੰ ਮਿਲੂੰਗਾ ਜਦੋਂ ਰਾਤ ਹੋਊਗੀ। ਕੈ ਵਜੇ ਮੈਂ ਰਾਤ ਨੂੰ ਜਦੋਂ ਮਿਲਦਾ ਉਹ ਤੁਹਾਨੂੰ ਦੱਸਦਾ, ਮੈਂ ਛੇ ਵਜੇ ਜਾਂ ਸੱਤ ਵਜੇ ਤੱਕ, ਸੱਤ ਅੱਠ ਵਜੇ ਤੱਕ ਮਿਲੂੰਗਾ ਤੇ ਤੁਹਾਨੂੰ ਹਨੇਰਾ ਵੀ ਦਿਖਾਊਂਗਾ। ਚਲੋ ਮਿਲਦਾ ਤੁਹਾਨੂੰ ਰਾਤ ਨੂੰ। ਉਹ ਸੱਤ ਵੱਜ ਕੇ ਪੰਦਰਾਂ ਮਿੰਟ ਹੋ ਗਏ ਨੇ, ਸਵਾ ਸੱਤ ਹੋ ਗਏ ਨੇ ਤੇ ਮੈਂ ਦੇਖੋ ਦਾੜੀ ਸੇਵ ਕਰ ਲਈ ਹੈ, ਠੀਕ ਹੈ ਜੀ, ਕਿਉਂਕਿ ਇਹ ਮੇਰੀ ਦਾੜੀ ਚਿੱਟੀ ਆਉਂਦੀ ਸੀ, ਇਸ ਲਈ ਮੈਂ ਸੇਵ ਕਰ ਲਈ ਹੈ ਤੇ ਖਾਜ ਹੋਣ ਲੱਗ ਜਾਂਦੀ ਹੈ, ਠੀਕ ਹੈ। ਤੇ ਮੈਂ ਗਰਮੀਆਂ ਵਿੱਚ ਇਹੀ ਰੱਖਦਾ ਮੈਂ। ਕਿਸ ਤਰ੍ਹਾਂ ਲੱਗ ਰਿਹਾ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਮੁੱਛਾਂ ਕਿਸ ਤਰ੍ਹਾਂ ਲੱਗ ਰਹੀਆਂ। ਮੈਂ ਮੁੱਛਾਂ ਗੁੰਡੀਆਂ ਰੱਖੂੰਗਾ, ਠੀਕ ਆ, ਕਮੈਂਟ ਕਰਕੇ ਦੱਸ ਸਕਦੇ ਹੋ। ਹੁਣ ਮੈਂ ਦੁਕਾਨ ਜਾਣ ਰੋਟੀ ਖਾਊਂਗਾ ਦਸ ਪੰਦਰਾਂ ਮਿੰਟ ਵਿੱਚ ਜਾਂ ਅੱਧੇ ਘੰਟੇ ਘੰਟੇ ਵਿੱਚ ਰੋਟੀ ਖਾਊਂਗਾ ਤੇ ਪੈ ਜਾਊਂਗਾ। ਤੁਸੀਂ ਵਿੱਚ ਬਣਾ ਲਓ, ਸਕਿਪ ਨਾ ਕਰੋ। ਚਲੋ ਮਿਲਦਾ ਕੱਲ੍ਹ ਨੂੰ, ਕੱਲ੍ਹ ਨੂੰ ਸਵੇਰੇ। ਤੁਸੀਂ ਵਿੱਚ ਬਣਾ ਲਓ, ਸਕਿਪ ਨਾ ਕਰੋ। ਮਿਲਦਾ ਕੱਲ੍ਹ ਨੂੰ ਸਵੇਰੇ। ਅਗਲਾ ਦਿਨ ਹੈ, ਕਾਫੀ ਦੱਸ ਰਹੇ, ਅੱਜ ਅਗਲਾ ਦਿਨ ਹੈ ਵੀਹ ਦੋ ਦੋ ਹਜ਼ਾਰ ਤੇਈ, ਵੀਹ ਦੋ ਦੋ ਹਜ਼ਾਰ ਤੇਈ। ਮੈਂ ਉੱਠਾ ਥੋੜ੍ਹਾ ਲੇਟ ਉੱਠਿਆ ਤੇ ਲੇਟ ਉੱਠ ਕੇ ਦੁਕਾਨ ਦੇ ਉਹ ਆਪਣਾ ਨਹਾਤਾ, ਨਹਾ ਕੇ ਤਿਆਰ ਹੋਇਆ ਤੇ ਦੁਕਾਨ ਦੀ ਸਫਾਈ ਕਰੀ, ਸਾਢੇ ਸੱਤ ਵਜੇ ਦੁਕਾਨ ਖੋਲ੍ਹੀ, ਠੀਕ ਹੈ ਜੀ। ਤੇ ਕੋਈ ਕਹਿੰਦਾ ਲੇਟ ਹੋ ਗਿਆ, ਮੈਂ ਚੱਲ ਕਦੇ ਕਦੇ ਹੋ ਜਾਂਦਾ ਲੇਟ। ਤੇ ਉਹ ਤੋਂ ਬਾਅਦ ਵਿੱਚ ਮੈਂ ਬੈਠਾ ਰਿਹਾ ਸੀ, ਡਿਊਟੀ ਕਰੀ, ਨੌ ਵਜੇ ਮੈਂ ਘਰ ਆ ਗਿਆ ਸੀ। ਘਰ ਸਵੇਰ ਦੀ ਰੋਟੀ ਖਾਧੀ ਜੀ ਤੇ ਨੌ ਵੱਜ ਕੇ ਸਤਾਈ ਮਿੰਟ ਹੋਣ ਮੈਂ ਤੁਹਾਡੇ ਵਾਸਤੇ ਸਟੂਡੀਓ 'ਚ ਆ ਗਿਆ ਵੀਡੀਓ ਬਣਾਉਣ ਵਾਸਤੇ। ਤੁਸੀਂ ਦੇਖ ਸਕਦੇ ਹੋ ਧੁੱਪ, ਅੱਜ ਧੁੱਪ ਵੀ ਆ, ਹਵਾ ਵੀ ਚੱਲ ਰਹੀ ਆ, ਠੀਕ ਆ ਜੀ। ਸਾਰਾ ਦਿਨ ਜਾਣੀ ਕਿ ਵਧੀਆ ਲੰਘ ਜਾਂਦਾ, ਠੀਕ ਆ, ਬਸ ਇਸ ਕਰਕੇ ਲੰਘ ਜਾਂਦਾ। ਹਾਂ, ਤੇ ਤੁਸੀਂ ਕਮੈਂਟ ਕਰਕੇ ਦੱਸੋ ਕਿਸ ਤਰ੍ਹਾਂ ਦਾ ਦਿਨ ਲੰਘਦਾ ਤੇ ਕਿਸ ਤਰ੍ਹਾਂ ਦੀ ਵੀਡੀਓ ਦੇਖਣੀ ਪਸੰਦ ਕਰਦੇ ਹੋ। ਸਾਰਾ ਦਿਨ ਵਧੀਆ ਰਿਹਾ ਤੇ ਬਾਜ਼ਾਰ ਨਹੀਂ ਜਾਂਦਾ ਅੱਜ ਮੈਂ, ਕਿਉਂਕਿ ਅੱਜ ਸੋਮਵਾਰ, ਅੱਜ ਮੈਂ ਘਰੇ ਸਮਾਨ ਮੰਗਵਾਊਂਗਾ ਦੁਕਾਨ 'ਤੇ ਤੇ ਸਮਾਨ ਘਰ ਦੁਕਾਨ 'ਤੇ ਮੰਗਵਾਊਂਗਾ। ਸਾਰਾ ਦਿਨ ਵਧੀਆ ਲੰਘ ਜਾਂਦਾ, ਹਵਾ ਵੀ ਲੰਘ ਜਾਂਦੀ ਹੈ, ਵਧੀਆ ਦੀਵਾਲੀ ਵਾਂਗੂ ਦਿਨ ਰੋਜ਼ ਲੰਘਦੇ ਨੇ, ਠੀਕ ਆ ਜੀ। ਤੇ ਮੈਂ ਤੁਹਾਨੂੰ ਅੱਜ ਇਹੀ ਦੱਸਣ ਲੱਗਿਆ ਸੀ ਕਿ ਮੈਂ ਹੁਣ ਲੁੱਕ ਚੇਂਜ ਕਰ ਰਿਹਾ, ਇਹ ਦੱਸਣਾ ਕਿ ਲੁੱਕ ਚੇਂਜ ਕਰ ਰਿਹਾ। ਕਿਹੜੀ ਲੁੱਕ ਚੇਂਜ ਜੇ ਬਦਲੂਗੀ ਉਹ ਤੁਹਾਨੂੰ ਆਪੇ ਪਤਾ ਲੱਗ ਹੀ ਗਿਆ ਹੋਊਗਾ ਜਾਂ ਆਪੇ ਪਤਾ ਲੱਗ ਜੂਗਾ। ਇਹ ਦੱਸਣਾ ਕਿ ਅੱਜ ਮੈਂ ਹੁਣ ਮੈਂ ਲੁੱਕ ਚੇਂਜ ਕਰ ਰਿਹਾ, ਹੁਣ ਮੈਂ ਆਪਣੀ ਲੁੱਕ ਚੇਂਜ ਕਰ ਰਿਹਾ। ਜਿਹਨੂੰ ਵੀਡੀਓ ਵਧੀਆ ਲੱਗੀ ਲਾਈਕ ਕਰ ਲਓ। ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤੇ ਲੁੱਕ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਦੇਖ ਸਕਦੇ ਹੋ। ਤੇ ਮੈਨੂੰ ਇਹ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੇ ਨੋਟੀਫਿਕੇਸ਼ਨ ਬਟਨ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਦਬ ਲਓ, ਮੇਰੇ ਸਾਰਾ ਆਪਣਾ ਦੇਖਣ ਲਈ ਤੁਸੀਂ ਮੇਰੇ social media account Instagram, Facebook, Twitter ਕੋ ਕਿਸੇ ਵੀ ਫੋਲੋ ਕਰਨਾ ਚਾਹੁੰਦੇ ਹੋ, ਸਾਰੇ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਤੁਸੀਂ ਮੇਰੇ ਟੈਕਨੀਕਲ ਵੀਡੀਓ ਦੇਖਣਾ ਚਾਹੁੰਦੇ ਹੋ ਹਿੰਦੀ ਦੇ ਵਿੱਚ, ਉਹਦਾ ਲਿੰਕ ਆਈ ਬਟਨ ਜਾ ਕੇ ਮਿਲ ਜੂ, ਉਹਨੂੰ ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ ਤੇ ਨਾਲ ਹੀ ਨੋਟ ਕੇ ਬਟਨ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ। ਮੇਰੇ ਵੀ ਸਾਰਾ ਪਹਿਲਾਂ ਦੇਖਣਾ, ਜੇ ਤੁਹਾਡੇ ਮਨ 'ਚ ਗੱਲ ਹੈ ਤਾਂ ਮੇਰੇ ਵੀਡੀਓ ਦੇ ਨੀਚੇ ਪੁੱਛ ਸਕਦੇ ਹੋ ਤੇ ਮੇਰੇ ਸੋਸ਼ਲ ਮੀਡੀਆ ਤੇ ਸਾਨੂੰ ਸਾਰਿਆਂ ਨੂੰ ਪਲਾਨ ਦੀ ਕੋਸ਼ਿਸ਼ ਕਰਦਾ ਮੈਂ। ਮਿਲਦੇ ਹਾਂ ਹਰ ਵੀਡੀਓ ਚ ਟੌਪਿਕ ਦੇ ਨਾਲ। ਜੈ ਹਿੰਦ, ਜੈ ਭਾਰਤ।